ਸਾਰੇ ਪਿੰਡ ਨੇ ਇਕੱਠੇ ਕਰਕੇ ਆਪਦੇ ਸ਼ਿਕਾਰ ਦੇ ਹਥਿਆਰ ਜਿਹੜੇ ਹੈਗੇ ਆ, ਇੱਥੇ ਇੱਕ ਮੰਦਿਰ ਬਣਿਆ ਹੋਇਆ ਥੱਲੇ, ਬੁੱਧਿਸਟ ਮੰਦਿਰ, ਉਹਦੇ ਵਿੱਚ ਜਮ੍ਹਾਂ ਕਰਤੇ ਤੇ ਸਹੁੰ ਖਾਧੀ ਵੀ ਅਸੀਂ ਅੱਜ ਤੋਂ ਬਾਅਦ ਸ਼ਿਕਾਰ ਨਹੀਂ ਕਰਾਂਗੇ। ਰਾਣੀ ਨੇ ਨਾ ਰਾਜੇ ਨਾਲ ਲੜ ਕੇ ਕਿਸੇ ਵੇਲੇ ਉੱਥੇ ਪਤਾ ਨਹੀਂ ਤਾਂ ਆਪਦਾ ਬੱਚਾ ਨਹਿਲਾਤਾ ਉਸ ਦੇ ਵਿੱਚ, ਕਿਉਂਕਿ ਉਹ ਪਾਣੀ ਸਾਰਾ ਪਿੰਡ ਪੀਂਦਾ ਸੀ, ਤੇ ਜਾਂ ਉੱਥੇ ਕੱਪੜੇ ਧੋਤੇ, ਇੱਦਾਂ ਦਾ ਕੁਛ ਹੋ ਗਿਆ, ਤੇ ਉਹ ਜਿਹੜੀ ਨਦੀ ਆ ਕਹਿੰਦੇ ਵੀ ਗੁੱਸੇ ਹੋ ਗਈ।
ਹਾਂਜੀ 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 ਹਾਂਜੀ
ਹੁਣ ਤੁਸੀਂ ਉੱਥੇ ਜਾਓਗੇ ਨਾ ਤਾਂ ਇੱਕ ਉਹ ਬੁੱਧਿਸਟ ਫਲੈਗ ਲੱਗੇ ਹੋਏ ਨੇ ਤੇ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਜਾ ਕੇ ਪਾਣੀ ਦੀ ਆਵਾਜ਼ ਸੁਣਦੀ ਹੈ ਤੁਹਾਨੂੰ, ਪਾਣੀ ਨਹੀਂ ਆਉਂਦਾ।
ਹਾਂਜੀ। ਆਪਣੀ ਵੀਡੀਓ ਦੇਖ ਰਹੇ ਸਭ ਮਿੱਤਰਾਂ ਬੇਲੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅਸੀਂ ਜਾ ਰਹੇ ਸੀ ਲੇਹ, ਲੇਹ ਲੱਦਾਖ ਦਾ ਟੂਰ ਚੱਲ ਰਿਹਾ। ਜਾਂਗਲਾ ਤੋਂ ਅਸੀਂ ਤਕਰੀਬਨ ਚਾਰ ਪੰਜ ਕਿਲੋਮੀਟਰ ਹੋਣਾ ਹੈ। ਇੱਥੇ ਇੱਕ ਨਾ ਬੁੱਧ ਧਰਮ ਦੀ ਜਗ੍ਹਾ ਬਣੀ ਹੋਈ ਹੈ ਤੇ ਮੂਰਤੀ ਹੈ, ਦਿਖਾਉਣੇ ਅਸੀਂ ਤੁਹਾਨੂੰ ਕੋਲੇ ਚੱਲ ਕੇ, ਪਹਾੜਾਂ ਦੇ ਵਿੱਚ ਘਿਰੀ ਹੋਈ ਹੈ। ਆ ਵੇਖੋ, ਚੱਲਦੇ ਹਾਂ ਆਪਾਂ, ਮਾਣੋ ਆਨੰਦ ਇਸ ਏਰੀਏ ਦਾ। ਦੇਖੋ, ਚਾਰ ਚੁਫੇਰੇ ਪਹਾੜ ਹੀ ਪਹਾੜ, ਰੇਤੇ ਜਿਹੇ ਦੇ ਪਹਾੜ ਨੇ, ਬਜਰੀ ਰੇਤਾ ਜਾ, ਤੇ ਉੱਪਰੋਂ ਕਿੰਨਾ ਸੋਹਣਾ ਵਿਊ ਤੁਸੀਂ ਵੀਡੀਓ ਦੇ ਵਿੱਚ ਵੇਖੋਗੇ। ਵੀ ਮਿੱਤਰੋ, ਇੱਥੇ ਖੜੇ ਸੀਗੇ, ਰੁਕੇ ਸੀ, ਇੱਥੇ ਇੱਕ ਪੰਜਾਬੀ ਵੀਰ ਮਿਲਿਆ, ਉਹਦੇ ਨਾਲ ਆਪਾਂ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ, ਕੀ ਨਾਮ ਹੈ ਬਾਈ ਜੀ?
ਜੀ, ਮੇਰਾ ਨਾਮ ਤਰਸੇਮ ਸਿੰਘ ਸਿੱਧੂ ਬਾਈ, ਮੈਂ ਬੇਸਿਕਲੀ ਬਠਿੰਡਾ ਤੋਂ ਬਿਲੋਂਗ ਕਰਦਾ, ਪਰ ਪਿਛਲੇ ਅਠਾਰਾਂ ਕੁ ਸਾਲ ਤੋਂ ਚੰਡੀਗੜ੍ਹ ਰਹਿ ਰਿਹਾ ਤੇ ਮੈਂ ਇੱਥੇ ਨਨਰੀ ਦੇ ਵਿੱਚ ਪੜ੍ਹਾਉਣ ਆਇਆ, ਜਾਂਗਲਾ ਨਨਰੀ ਦੇ ਵਿੱਚ।
ਤਰਸ ਠੀਕ ਹੈ ਵੀਰ ਜੀ,
ਜਾਂਗਲਾ ਮੋਨਾਸਟਰੀ ਵੀ ਕਹਿੰਦੇ ਆ ਇਹਨੂੰ, ਪਰ ਇੱਥੇ ਨਨਜ਼ ਰਹਿੰਦੀ ਆ, ਇਸ ਕਰਕੇ ਮੋਨਾਸਟਰੀ ਦੋ ਤਰ੍ਹਾਂ ਦੀ ਹੁੰਦੀ ਹੈ, ਜਿੱਥੇ ਮੇਲ ਰਹਿੰਦੇ ਹੋਣ ਤਾਂ ਆਪਾਂ ਮੋਨਾਸਟਰੀ ਕਹਿ ਦਿੰਦੇ ਆ, ਤੇ ਜਿੱਥੇ ਨਨਜ਼ ਰਹਿੰਦੀਆਂ ਹੋਣ ਉੱਥੇ ਨਨਰੀ, ਪਰ ਹੁੰਦੀ ਉਹ ਵੀ ਮੋਨਾਸਟਰੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਸੋ ਇਹ ਜਾਂਗਲਾ ਵੈਲੀ ਹੈ ਬੇਸਿਕਲੀ, ਪਦਮ ਤੋਂ ਪੈਂਤੀ ਕਿਲੋਮੀਟਰ ਲੇਹ ਨੂੰ ਆਪਾਂ ਜਦੋਂ ਜਾਂਦੇ ਆ ਤਾਂ ਜਾਂਗਲਾ ਇਹ ਜਗ੍ਹਾ ਆਉਂਦੀ ਆ।
ਹਾਂਜੀ,
ਇਹ ਜਾਂਗਲਾ ਦਾ ਤੁਸੀਂ ਬੌਧ ਵਿਹਾਰ ਹੈ ਬੇਸਿਕਲੀ, ਬੁੱਧਾ ਦੀ ਪ੍ਰਤਿਮਾ ਬਣੀ ਹੋਈ ਆ। ਤਾਂ ਇਹ ਮੋਨਾਸਟਰੀ ਜਿੱਥੇ ਵੀ ਤੁਸੀਂ ਪਾਓਗੇ ਉੱਥੇ ਬੁੱਧਾ ਦਾ ਇੱਕ ਇਸ ਤਰ੍ਹਾਂ ਦਾ ਸਟੈਚੂ ਤੁਹਾਨੂੰ ਦੇਖਣ ਨੂੰ ਮਿਲੇਗਾ।
ਠੀਕ ਹੈ ਜੀ।
ਬੇਸਿਕਲੀ ਇਹ ਇਲਾਕਾ ਜਾਂਗਲਾ ਪਿੰਡ ਹੈ, ਤੇ ਉਹ ਜੇ ਤੁਸੀਂ ਕੈਮਰਾ ਘੁਮਾਓ ਸਾਹਮਣੇ ਉਧਰ ਨਾ, ਤਾਂ ਉਹ Zangla palace ਹੈ।
ਹਾਂਜੀ
ਗਿਆਰ੍ਹਵੀਂ ਸੈਂਚੁਰੀ 'ਚ Zangla palace ਬਣਿਆ ਸੀ। ਥੋੜ੍ਹਾ ਜਿਹਾ ਜ਼ੂਮ ਕਰਕੇ ਤੁਸੀਂ ਦਿਖਾ ਦਿਓ।
ਹਾਂਜੀ। ਉਹ ਵਾਲਾ।
ਹਾਂ, ਉਹ ਸਾਹਮਣੇ ਜਿਹੜਾ ਪਹਾੜ ਤੇ, ਹਾਂ ਇਹ ਥੋੜ੍ਹਾ ਜਿਹਾ ਕੈਮਰਾ, ਹਾਂ ਇੱਥੋਂ ਛੋਟਾ ਦਿਖ ਰਿਹਾ, ਪਰ ਉਹ ਗਿਆਰ੍ਹਵੀਂ ਸੈਂਚੁਰੀ ਚ ਜ਼ਾਂਗਲਾ ਬੇਸਿਕਲੀ ਪੈਲੇਸ ਤੇ ਉਹਦੇ ਆਸੇ-ਪਾਸੇ ਛੋਟੇ-ਛੋਟੇ ਕਮਰਿਆਂ ਦੇ ਘਰ ਸੀਗੇ। ਉਹ ਪੂਰਾ ਪਿੰਡ ਉਸ ਪਹਾੜੀ ਤੇ ਵਸਿਆ ਹੋਇਆ ਸੀ।
ਠੀਕ ਹੈ ਬਾਈ ਜੀ, ਉੱਥੋਂ ਦੀ ਕੀ ਹਿਸਟਰੀ ਹੈ ਜਿਵੇਂ ਤੁਸੀਂ ਪਹਿਲਾਂ ਦੱਸ?
ਹਿਸਟਰੀ ਇਹੀ ਆ ਕਿ ਇੱਥੇ ਅੱਜ ਵੀ ਰਾਜਾ ਰਾਣੀ ਦਾ ਹੀ ਰਾਜ ਚੱਲਦਾ। ਇੱਥੇ ਰਾਜਾ ਰਾਣੀ ਸਿਸਟਮ ਹੈਗਾ ਇਹਨਾਂ ਪਿੰਡਾਂ ਦੇ ਵਿੱਚ। ਉਹ ਆਪਾਂ ਕਹਿਣ ਨੂੰ ਆਪਾਂ ਐਮ ਐਲ ਏ, ਐਮ ਪੀ ਸਾਰੇ ਚੁਣੇ ਜਾਂਦੇ ਨੇ ਇੱਥੇ, ਬਟ ਜਿਹੜੀ ਮੇਨ ਗੱਲ ਮੰਨੀ ਜਾਂਦੀ ਆ ਉਹ ਰਾਜਾ ਦੇ ਥਰੂ ਹੀ ਮੰਨੀ ਜਾਂਦੀ ਆ।
ਹਾਂਜੀ ਹਾਂਜੀ।
ਐਮਪੀ ਵੀ ਆ ਕੇ, ਐਮਐਲਏ ਵੀ ਆ ਕੇ ਰਾਜੇ ਨੂੰ ਕਹਿੰਦਾ, ਤੇ ਉਹ ਰਾਜਾ ਹੁਣ ਉੱਪਰ ਤਾਂ ਨਹੀਂ ਰਹਿੰਦਾ ਕਿਉਂਕਿ ਉਹ ਪੈਲੇਸ ਦੇ ਵਿੱਚ ਪਹਿਲਾਂ ਪਾਣੀ ਉੱਪਰ ਚੜ੍ਹਦਾ ਸੀਗਾ, ਚੜ੍ਹਦਾ ਮਤਲਬ ਪਿੱਛੋਂ ਉਹ ਉੱਦਾਂ ਦੀ ਉਹਨਾਂ ਨੇ ਬਣਾਈ ਹੋਈ ਸੀ ਖਾਲੀ ਜੀ, ਤੇ ਪਾਣੀ ਉੱਥੋਂ ਤੱਕ ਆਉਂਦਾ ਸੀ।
ਠੀਕ ਹੈ ਜੀ। ਹਾਂਜੀ
ਬਟ ਉਹ ਫਿਰ with the passage of time ਇੰਨੀਆਂ ਸਦੀਆਂ ਦੇ ਵਿੱਚ ਵਿੱਚ ਹੌਲੀ ਹੌਲੀ ਪਹਾੜ ਵੀ ਖਰਦੇ ਨੇ ਤੇ ਨਦੀਆਂ ਵੀ ਆਪਣਾ ਵਹਿਣ ਬਦਲ ਲੈਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਪਾਣੀ ਦੀ ਕਿੱਲਤ ਹੋਣ ਕਰਕੇ ਫਿਰ ਉਹ ਰਾਜਾ ਰਾਣੀ ਵੀ ਹੁਣ ਆ ਥੱਲੇ ਪਿੰਡ ਦੇ ਵਿੱਚ ਉੱਚੀ ਜਗ੍ਹਾ ਤੇ ਉਹਨਾਂ ਨੇ ਆਪਦਾ ਵੱਡਾ ਮਹਿਲ ਬਣਾਇਆ ਹੋਇਆ, ਉੱਥੇ ਰਹਿੰਦੇ ਨੇ।
ਠੀਕ ਹੈ ਜੀ।
ਤੇ ਪਰ ਪਿੰਡ ਦੇ ਨਾਲੋਂ ਫਿਰ ਵੀ ਉੱਚੀ ਜਗ੍ਹਾ ਹੀ ਉਹਨਾਂ ਦਾ ਘਰ ਆ ਹੁਣ ਵੀ।
ਠੀਕ ਹੈ ਜੀ।
ਤੇ ਇਸੇ ਜ਼ਾਂਗਲਾ ਪਿੰਡ, ਇਹ ਜ਼ਾਂਗਲਾ ਪਿੰਡ ਆ, Z A N G L A Zangla.
ਇਸੇ ਪਿੰਡ ਦੇ ਵਿੱਚ ਕਿਹੜਾ? ਜਾਂਗਲਾ ਪਿੰਡ ਦਾ? ਹਾਂਜੀ ਹਾਂਜੀ।
ਤੇ ਪਦਮ ਏਰੀਆ ਜਿਹੜਾ ਜਾਂਸਕਰ ਹੈਗਾ ਨਾ, ਪੂਰਾ ਰੀਜਨ ਲੇਹ ਤੇ ਜਾਂਸਕਰ ਤੇ ਕਾਰਗਿਲ ਤਿੰਨ ਵੱਡੇ ਰੀਜਨ ਨੇ।
ਠੀਕ ਹੈ। ਹਾਂਜੀ।
ਤੇ ਇਸ ਵੇਲੇ ਆਪਾਂ ਜਾਂਸਕਰ ਰੀਜਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਜਾਂਸਕਰ ਦਾ ਆਫੀਸ਼ੀਅਲ ਇੱਥੇ ਹਿਸਾਬ ਕਿਤਾਬ ਦੇਖਿਆ ਜਾਂਦਾ, ਉਹ ਸਾਰਾ ਪਦਮ ਸ਼ਹਿਰ ਦੇ ਵਿੱਚ ਦੇਖਿਆ ਜਾਂਦਾ।
ਠੀਕ ਹੈ ਜੀ।
ਜਾਂਸਕਰ ਰੀਜਨ ਦਾ ਜਿਹੜਾ ਆਫੀਸ਼ੀਅਲ ਕੰਮ ਉਹ ਪਦਮ 'ਚ ਕੀਤਾ ਜਾਂਦਾ। ਪਦਮ ਦੇ ਸਭ ਤੋਂ ਨੇੜੇ ਜਿਹੜੀ ਸਭ ਤੋਂ ਫੇਮਸ ਜਗ੍ਹਾ ਹੈ ਉਹ ਜ਼ਾਂਗਲਾ ਵੈਲੀ ਇਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਵੀ ਉਹ ਮਹਿਲ ਦੇ ਕਰਕੇ ਜ਼ਿਆਦਾ ਫੇਮਸ ਆ। ਉਹਦਾ ਨਾਮ ਖਾਰ ਪੈਲੇਸ ਵੀ ਕਹਿੰਦੇ ਆ ਉਹਨੂੰ, ਮੱਡ ਪੈਲੇਸ ਵੀ ਕਹਿੰਦੇ ਆ ਤੇ ਜ਼ਾਂਗਲਾ ਪੈਲੇਸ ਵੀ ਕਹਿੰਦੇ ਆ।
ਠੀਕ ਹੈ ਬਈ। ਠੀਕ ਹੈ।
ਤਾਂ ਰਾਜਾ ਰਾਣੀ ਦਾ ਜਿਹੜਾ ਘਰ ਆ ਨਾ, ਉਹਦੀ ਇੱਕ ਇੱਥੇ ਪਛਾਣ ਹੁੰਦੀ ਹੈ ਵੀ ਜਿਹੜੇ ਘਰ ਦੇ ਵਿੱਚ ਬਾਲਕੋਨੀ ਬਾਹਰ ਨੂੰ ਨਿਕਲੀ ਹੋਵੇ, ਬਾਲਕੋਨੀ ਬਣਾ ਹੀ ਰਾਜਾ ਸਕਦਾ ਹੈ।
ਹਾਂਜੀ ਹਾਂਜੀ।
ਪਹਿਲਾਂ ਤਾਂ ਅਲਾਊਡ ਹੀ ਉਸ ਨੂੰ ਆ, ਦੂਸਰਾ ਅਫੋਰਡੇਬਿਲਟੀ ਨਾਲ ਵੀ ਇਹ ਜੁੜੀ ਹੋਈ ਗੱਲ ਆ ਵੀ ਆਮ ਲੋਕਾਂ ਕੋਲ ਇੰਨਾ ਪੈਸਾ ਨਹੀਂ ਸੀ ਹੁੰਦਾ।
ਅੱਛਾ। ਹਾਂਜੀ ਹਾਂਜੀ ਹਾਂਜੀ।
ਅੱਜ ਵੀ ਇਸ ਇਲਾਕੇ ਦੇ ਵਿੱਚ ਜਿਹੜੇ ਤੁਸੀਂ ਘਰ ਦੇਖਦੇ ਹੋ, ਉਹ ਬਿਲਕੁਲ ਜਿਹੜੀਆਂ ਆਪਣੀਆਂ ਕੱਚੀਆਂ ਇੱਟਾਂ ਹੁੰਦੀਆਂ, ਮੱਡ ਬ੍ਰਿਕਸ ਆਪਾਂ ਕਹਿੰਦੇ ਆ, ਉਹਨਾਂ ਦੇ ਘਰ ਬਣਾਏ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹ ਲੋਕ ਆਪਣੇ ਕਲਚਰ ਨੂੰ ਲੈ ਕੇ ਇੰਨੇ ਮਤਲਬ ਕਹਿ ਲਓ ਵੀ ਪਿਆਰ ਕਰਦੇ ਨੇ ਵੀ ਹੁਣ ਅੱਜ ਕੱਲ੍ਹ ਇੱਥੇ ਤਿੰਨ ਕੁ ਸਾਲ ਤੋਂ ਬਾਰਿਸ਼ ਹੋਣ ਲੱਗ ਗਈ। ਪਹਿਲਾਂ ਇੱਥੇ ਸਿਰਫ ਸਨੋਫਾਲ ਹੁੰਦਾ ਸੀ ਜਾਂ ਧੁੱਪ ਨਿਕਲਦੀ ਸੀ, ਹੁਣ ਬਾਰਿਸ਼ ਹੋਣ ਲੱਗ ਗਈ ਤਾਂ ਜਿਹੜੀਆਂ ਉਹ ਕੱਚੀਆਂ ਇੱਟਾਂ ਦੇ ਘਰ ਨੇ ਉਹ ਖਰਨ ਲੱਗ ਗਏ, ਖੁਰਨ ਲੱਗ ਗਏ।
ਠੀਕ ਹੈ ਜੀ। ਹਾਂਜੀ
ਪਰ ਉਹਦੇ ਬਾਵਜੂਦ ਇਹ ਹਰ ਵਾਰ ਇਹ ਕਹਿੰਦੇ ਵੀ ਚਾਹੇ ਸਾਨੂੰ ਛੇ ਮਹੀਨਿਆਂ ਬਾਅਦ ਹੀ ਨਵਾਂ ਘਰ ਬਣਾਉਣਾ ਪਵੇ, ਮੱਡ ਦੀਆਂ ਇੱਟਾਂ ਨੇ।
ਹਾਂਜੀ ਹਾਂਜੀ। ਠੀਕ ਹੈ।
ਤੁਸੀਂ ਇੱਥੇ ਵੀ ਦੇਖੋਗੇ ਮੋਨਾਸਟਰੀ ਦੇ ਵਿੱਚ ਦੋ ਤਿੰਨ ਕਮਰੇ ਬਣ ਰਹੇ ਆ ਤੇ ਹਜ਼ਾਰ ਪੰਦਰਾਂ ਸੌ ਇੱਟ ਇਹਨਾਂ ਨੇ ਪਿਛਲੇ ਤਿੰਨ ਦਿਨਾਂ 'ਚ ਮਿਸਤਰੀਆਂ ਨੇ ਇੱਥੇ ਬਣਾਈ ਆ।
ਠੀਕ ਹੈ ਜੀ। ਠੀਕ ਹੈ।
ਉਹ ਫਿਰ ਤੋਂ ਦੁਬਾਰਾ ਮੱਡ ਦੀਆਂ ਇੱਟਾਂ ਦਾ ਜਿਹੜਾ ਹੈਗਾ ਘਰ ਬਣਾਉਂਦੇ ਆ ਤੇ ਉਹ ਫਲੈਟ ਰੱਖਦੇ ਆ ਛੱਤ ਨੂੰ। ਹਾਲਾਂਕਿ ਇੱਥੇ ਬਹੁਤ ਬਰਫ਼ਬਾਰੀ ਹੁੰਦੀ ਹੈ, ਛੇ ਛੇ ਮਹੀਨੇ ਬਰਫ਼ 'ਚ ਘਰ ਦੇ ਉੱਤੇ ਪਈ ਰਹਿੰਦੀ ਆ, ਫਿਰ ਵੀ ਉਹਨਾਂ ਨੂੰ ਇਹ ਜੇ ਆਪਾਂ ਕਹੀਏ ਨਾ ਵੀ ਸਲੋਪ ਵਾਲਾ ਘਰ ਜਿਹੜਾ ਮਨਾਲੀ 'ਚ ਹੁੰਦਾ ਵੀ ਉਹ ਬਣਾਈਏ, ਕਹਿੰਦੇ ਨਹੀਂ, ਸਾਡਾ ਕਲਚਰ ਨਹੀਂ, ਅਸੀਂ ਹਰ ਰੋਜ਼ ਛੱਤ ਤੇ ਚੜਾਂਗੇ, ਬਰਫ਼ ਹਟਾਵਾਂਗੇ, ਪਰ ਅਸੀਂ ਸਲੋਪ ਵਾਲਾ ਨਹੀਂ ਬਣਾਉਣਾ।
ਹਾਂਜੀ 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 ਹਾਂਜੀ। ਠੀਕ ਠੀਕ ਹੈ।
ਤੇ ਘਰ ਦੇ ਉੱਤੇ ਇਹ ਲੱਕੜਾਂ ਰੱਖਦੇ ਨੇ, ਉਹ ਲੱਕੜਾਂ ਬੜੀਆਂ ਸੈਕਰੇਡ ਨੇ, ਆਪਾਂ ਨੂੰ ਐਂ ਲੱਗਦਾ ਬਾਲਣ ਵਾਸਤੇ ਰੱਖੀਆਂ ਨੇ।
ਹਾਂਜੀ।
ਉਹ ਇੱਥੇ ਪਹਾੜਾਂ ਦੇ ਵਿੱਚ ਨਾ ਕੁਝ ਖਾਸ ਖੁਸ਼ਬੂਦਾਰ ਲੱਕੜੀ ਆ, ਇਹ ਜਦੋਂ ਘੁੰਮਦੇ ਨੇ ਉਹ ਲੱਕੜੀ ਇਕੱਠੀ ਕਰ ਲਿਆਉਂਦੇ ਆ, ਫਿਰ ਉਹ ਘਰ ਦੇ ਉੱਤੇ ਚਿਣਦੇ ਨੇ।
ਠੀਕ ਹੈ ਜੀ। ਹਾਂਜੀ
ਤੇ ਜਦੋਂ ਬਹੁਤ ਐਕਸਟਰੀਮ ਠੰਡ ਹੁੰਦੀ ਹੈ, ਇੱਥੇ ਦਸ ਦਸ ਬਾਰਾਂ ਬਾਰਾਂ ਫੁੱਟ ਹੁੰਦੀ ਹੈ ਬਰਫ਼, ਵੀਹ ਫੁੱਟ ਵੀ ਚਲੀ ਜਾਂਦੀ ਸੀ ਪਹਿਲਾਂ, ਪਰ ਦਸ ਬਾਰਾਂ ਪੰਦਰਾਂ ਹੁਣ ਵੀ ਜਾਂਦੀ ਆ।
ਹਾਂਜੀ।
ਤਾਂ ਫਿਰ ਉਹਦੇ ਵਿੱਚ ਥੋੜ੍ਹੀ ਬਹੁਤ ਲੱਕੜੀ ਜਿਹੜੀ ਹੈਗੀ ਹੈ, ਲੱਕੜਾਂ ਵੀ ਚੁਗਦੇ ਚੁਗਦੇ ਪਤਾ ਲੱਗ ਜਾਂਦਾ ਨਾ ਵੀ ਇਹ ਉੱਚ ਕੁਆਲਿਟੀ ਦੀ ਹੈ, ਥੋੜੀ ਜਿਹੀ ਮੀਡੀਅਮ ਆ।
ਹਾਂਜੀ
ਥੋੜੀ ਬਹੁਤ ਅੱਗ ਬਾਲਣ ਲਈ ਵਰਤਦੇ ਨੇ, ਬਾਕੀ ਉਹ ਸਾਰੀ ਜਿਹੜੀ ਆਪਾਂ ਸਵੇਰੇ ਗੁੱਗਲ ਧੂਫ ਕਰਦੇ ਆ ਪਿੰਡਾਂ ਦੇ ਵਿੱਚ, ਉਸ ਤਰ੍ਹਾਂ ਧੂਫ ਕਰਨ ਵਾਸਤੇ ਇਹ ਲੱਕੜੀ ਫਿਰ ਜਿਹੜੀ ਉਹ ਛੱਤ ਤੇ ਤੁਹਾਨੂੰ ਦਿਖੇਗੀ, ਉਹ ਧੂਫ ਕਰਨ ਵਾਸਤੇ ਇਹਨਾਂ ਨੇ ਰੱਖੀ ਹੋਈ ਆ।
ਹਾਂਜੀ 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 ਠੀਕ
ਬਹੁਤ ਐਕਸਟਰੀਮ ਮਜਬੂਰੀ ਹੋ ਜੇ ਤਾਂ ਇਹ ਘਰੇ ਥੱਲੇ ਬਾਲ ਕੇ ਉਹਦਾ ਸੇਕ ਲੈ ਲੈਂਦੇ, ਉਹ ਵੀ ਸਰਦੀਆਂ ਦੇ ਵਿੱਚ।
ਠੀਕ
ਛੇ ਮਹੀਨਿਆਂ ਦਾ ਸੀਜ਼ਨ ਹੁੰਦਾ ਇੱਥੇ, ਛੇ ਮਹੀਨੇ ਇੱਥੇ ਬਰਫ਼ ਰਹਿੰਦੀ ਹੈ, ਕੋਈ ਕੰਮਕਾਜ ਨਹੀਂ ਹੁੰਦਾ। ਤੇ ਛੇ ਮਹੀਨਿਆਂ ਬਾਅਦ ਜਦੋਂ ਇੱਥੇ ਥੋੜੀ ਬਹੁਤ ਜਿਵੇਂ ਹੁਣ ਆਪਣੇ ਮਾਰਚ ਅਪ੍ਰੈਲ 'ਚ ਧੁੱਪ ਸ਼ੁਰੂ ਹੁੰਦੀ ਆ, ਬਰਫ਼ਾਂ ਪਿਘਲਣੀਆਂ ਸ਼ੁਰੂ ਹੁੰਦੀਆਂ, ਤੇ ਇੱਥੇ ਖੇਤੀ ਸ਼ੁਰੂ ਹੁੰਦੀ ਆ।
ਹਾਂਜੀ।
ਤੇ ਅੱਜ ਤੋਂ ਖੇਤੀ ਇੱਥੇ ਜ਼ਿਆਦਾਤਰ ਜੌਂ ਹੁੰਦੇ ਨੇ, ਗੇਹੂੰ ਵੀ ਹੁਣ ਆਪਣੀ ਜਿਹੜੀ ਕਣਕ ਹੈਗੀ ਕਣਕ ਹੋਣ ਲੱਗ ਗਈ।
ਖੇਤੀ ਕਾਹਦੀ ਹੁੰਦੀ ਹੈ ਵੀਰ ਜੀ? ਹਾਂਜੀ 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 ਹਾਂਜੀ।
ਤੇ ਮੈਂ ਸੁਣਿਆ, ਮਤਲਬ ਹਲੇ ਮੈਨੂੰ ਆਏ ਨੂੰ ਵੀ ਪੰਦਰਾਂ ਹੀ ਦਿਨ ਹੋਏ ਨੇ, ਪਰ ਮੈਂ ਸੁਣਿਆ ਰਾਜਮਾ ਹੁੰਦੇ ਨੇ ਥੋੜੇ ਬਹੁਤ, ਜ਼ਿਆਦਾਤਰ ਆਹੀ ਜੌਂ ਜ਼ਿਆਦਾ ਹੁੰਦੇ ਨੇ।
ਰਾਜਮਾ, ਠੀਕ ਠੀਕ ਹੈ। ਜਾਂ ਆਲੂ ਵਗੈਰਾ ਹੁੰਦਾ ਉਹ?
ਤੇ ਮਟਰ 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 ਬਹੁਤ ਹੁੰਦੇ, ਕਾਲੇ ਰੰਗ ਦਾ ਮਟਰ ਹੁੰਦਾ ਇੱਥੋਂ ਦਾ ਸਪੈਸ਼ਲ।
ਠੀਕ ਹੈ,
ਆਪਣੇ ਵਾਲਾ ਉਧਰ ਗ੍ਰੀਨ ਨਹੀਂ ਹੁੰਦਾ, ਉਹ ਤਾਂ ਜੇ ਸੁਕਾ ਲਈਏ ਤਾਂ ਵੀ ਗ੍ਰੀਨ ਹੀ ਰਹਿੰਦਾ, ਇਹ ਕਾਲੇ ਰੰਗ ਦਾ ਹੁੰਦਾ।
ਠੀਕ ਹੈ ਜੀ।
ਬਾਕੀ ਇਹ ਦਾਲ ਖਾਂਦੇ ਨੇ, ਥੁਪਕਾ ਖਾਂਦੇ ਨੇ ਤੇ ਟਿਮੁਕ ਕਰਕੇ ਇਹਨਾਂ ਦੇ ਬਹੁਤ ਦੇਸੀ ਜਿਹੜੇ ਖਾਣੇ ਨੇ ਉਹ ਸਾਰੇ ਨਾ ਲਿਕੁਇਡ ਡਾਈਟ ਜ਼ਿਆਦਾ ਆ, ਸੂਪ ਜ਼ਿਆਦਾ ਪੀਂਦੇ ਨੇ ਇਹ।
ਠੀਕ ਠੀਕ।
ਤੇ ਸੱਤੂ ਬਹੁਤ ਖਾਂਦੇ ਨੇ ਕਿਉਂਕਿ ਜੌਂ ਤੋਂ ਬਣਦਾ। ਤੇ ਸੱਤੂ ਦਹੀਂ ਦੇ ਵਿੱਚ ਸਵੇਰੇ ਸਵੇਰੇ ਬ੍ਰੇਕਫਾਸਟ ਜਿਹੜਾ ਹੈਗਾ, ਕਟੋਰੀ ਦਹੀਂ ਦੀ ਲਈ ਕੌਲੀ, ਉਹਦੇ ਵਿੱਚ ਸੱਤੂ ਪਾਏ ਤੇ ਉਹਨੂੰ ਇੱਕ ਮਤਲਬ ਪੇੜਾ ਜਿਹਾ ਬਣਾ ਕੇ, ਤੇ ਉਹ ਤਿੰਨ ਤਰ੍ਹਾਂ ਦੀ ਚਾਹ ਪੀਂਦੇ ਆ ਇਹ।
ਜੌਂ ਤੋਂ ਬਣਦਾ, ਠੰਡਾ ਹੁੰਦਾ। ਹਾਂਜੀ
ਇੱਕ ਇਹਨਾਂ ਆਪਣੀ ਮਿੱਠੀ ਚਾਹ ਹੁੰਦੀ ਹੈ ਜਿਹੜੀ, ਉਹ ਤਾਂ ਹੁਣੇ ਹੁਣੇ ਪਿਛਲੇ ਦਸ ਬਾਰਾਂ ਸਾਲ ਤੋਂ ਇਹਨਾਂ ਦੇ ਜ਼ਿਆਦਾ ਪ੍ਰਚਲਨ ਹੋਇਆ, ਅਦਰਵਾਈਜ਼ ਇਹ ਪੀਂਦੇ ਆ ਸਲੂਣੀ ਚਾਹ, ਨਮਕ ਵਾਲੀ ਚਾਹ।
ਹਾਂਜੀ। ਠੀਕ ਹੈ ਜੀ। ਸਲੂਣੀ, ਨਮਕ ਵਾਲੀ ਚਾਹ।
ਤੇ ਨਮਕ ਕੀ ਆ ਵੀ ਜਦੋਂ ਤੁਸੀਂ ਪੀਂਦੇ ਹੋ ਨਾ, ਉਹ ਜ਼ਿਆਦਾਤਰ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਵਾਟਰ ਕੰਟੇਨ ਦੇਰ ਤੱਕ ਰਹਿੰਦਾ। ਜੇ ਤੁਸੀਂ ਖਾਰਾ ਪਾਣੀ ਪੀਓ ਤਾਂ ਉਹ ਜ਼ਿਆਦਾ ਦੇਰ ਬਾਡੀ 'ਚ ਰੁਕਦਾ।
ਠੀਕ ਹੈ ਜੀ।
ਤੇ ਇੱਥੇ ਪਹਾੜਾਂ ਦੇ ਵਿੱਚ ਆਕਸੀਜਨ ਦੀ ਕਮੀ ਹੈ, ਤੁਹਾਨੂੰ ਖੜੇ ਖੜੇ ਸਾਹ ਚੜਦਾ। ਤੇ ਜੇ ਤੁਸੀਂ ਥੋੜਾ ਜਿਹਾ ਪਹਾੜ, ਕਿਉਂਕਿ ਪਹਾੜ ਹੈ, ਚੜਨਾ ਉਤਰਨਾ ਤਾਂ ਪਊਗਾ ਹੀ, ਥੋੜਾ ਜਿਹਾ ਚੜ੍ਹਦੇ ਹੋ ਤਾਂ ਤੁਹਾਡਾ ਬਾਡੀ ਡੀਹਾਈਡਰੇਟ ਬਹੁਤ ਛੇਤੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਜ਼ਿਆਦਾ।
ਇਸ ਕਰਕੇ ਖਾਰਾ ਪਾਣੀ ਪੀਂਦੇ ਆ, ਖਾਰੀ ਚਾਹ ਪੀਂਦੇ ਆ। ਪਾਣੀ ਤਾਂ ਖੈਰ ਦੋ ਤਰ੍ਹਾਂ ਦਾ, ਜਿਹੜਾ ਜਾਂਸਕਰ ਰਿਵਰ ਉਹ ਖਾਰੀ ਰਿਵਰ ਹੀ ਆ, ਉਹਦਾ ਪਾਣੀ ਆਮ
ਹਾਂਜੀ
ਜਿਹੜੀ ਆ ਨਾਲ ਨਾਲ
ਬੰਦਾ, ਹਾਂ ਜਿਹੜੀ ਨਾਲ ਨਾਲ ਥੱਲੇ ਜਾ ਰਹੀ ਆ ਨਾ ਉਹ ਖਾਰੀ ਆ, ਆਮ ਬੰਦਾ ਉਹ ਖਾਰਾ ਪਾਣੀ ਆਪਾਂ ਨਹੀਂ ਪੀ ਸਕਦੇ, ਆਪਣਾ ਪੇਟ ਖਰਾਬ ਹੋ ਜਾਏਗਾ। ਇਹ ਥੋੜਾ ਬਹੁਤ ਉਹ ਪੀਂਦੇ ਆ, ਬਾਕੀ ਗਲੇਸ਼ੀਅਰ ਦਾ ਪਾਣੀ, ਪਰ ਇਹ ਚਾਹ ਦੇ ਰੂਪ 'ਚ ਨਮਕ ਪਾ ਕੇ ਉਹਨੂੰ ਜ਼ਿਆਦਾ ਯੂਜ਼ ਕਰਦੇ ਆ। ਤੀਜੀ ਇਹਨਾਂ ਦੀ ਬਟਰ ਚਾਹ ਹੁੰਦੀ ਆ, ਉਹਦੇ ਨਾਲ ਕੀ ਆ ਵੀ ਇੱਕ ਤਾਂ ਆਪਣੇ ਜਿਵੇਂ ਹੁੰਦਾ ਨੀ ਵੀ ਤਰ ਰਹਿੰਦਾ ਸਰੀਰ, ਘਿਓ ਜੇ ਥੋੜਾ ਜਿਹਾ ਖੁਰਾਕ ਦੇ ਵਿੱਚ ਹੋਵੇ।
ਹਾਂਜੀ ਹਾਂਜੀ ਹਾਂਜੀ।
ਆਪਣੇ ਉਸ ਡਾਕਟਰ ਕਹਿੰਦੇ ਵੀ ਘਿਓ ਨਾ ਖਾਓ, ਪਰ ਘਿਓ ਇੱਥੇ ਬਹੁਤ ਜ਼ਰੂਰੀ ਆ, ਉਹ ਇੱਕ ਗੁੱਡ ਹੈਲਦੀ ਫੈਟ ਆ ਤੇ ਇਹਨਾਂ ਨੂੰ ਪਹਾੜਾਂ 'ਚ ਕੰਮ ਕਰਦੇ ਹੋਏ ਉਸ ਫੈਟ ਦੀ ਲੋੜ ਬਹੁਤ ਪੈਂਦੀ ਆ। ਤਾਂ ਬਟਰ ਚਾਹ, ਨਮਕੀਨ ਚਾਹ ਤੇ ਮਿੱਠੀ ਚਾਹ ਹੁਣੇ ਹੁਣੇ ਆਈ ਹੈ।
ਪੰਜਾਬ ਦੇ ਵਿੱਚ ਤਾਂ ਘਿਓ ਹੈ ਜਿਹੜਾ ਬਈ, ਇਹ ਤਾਂ ਜਿਵੇਂ ਕੈਂਸਰ ਤੋਂ ਲੋਕ ਡਰਦੇ ਆ, ਡਰਾਉਣ ਲਾਤੇ ਡਾਕਟਰਾਂ ਨੇ, ਹਨਾ।
ਨਹੀਂ ਉਹ ਤਾਂ ਫਿਰ ਡਾਕਟਰਾਂ ਦੀ ਚਾਲ ਆ ਨਾ, ਫਿਰ ਦਵਾਈਆਂ ਕਿਵੇਂ ਵਿਕਣਗੀਆਂ ਜੇ ਬੰਦਾ ਠੀਕ ਰਹੂਗਾ।
ਹੂੰ, ਹਾਂ ਹਾਂ ਹਾਂਜੀ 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 ਹਾਂਜੀ
ਤੇ ਉਹ ਘਿਓ ਜਿਹੜਾ ਉਹ ਹੈਲਦੀ ਫੈਟ ਹੁੰਦਾ ਹਮੇਸ਼ਾ ਹੀ। ਮੈਂ ਕੋਈ ਬਹੁਤ ਸਾਇੰਸਦਾਨ ਬੰਦਾ ਨਹੀਂ, ਪਰ ਜਿਹੜਾ ਸਾਇੰਸਦਾਨਾਂ ਨੇ ਚਗਲ ਘੋਟੀ ਆ ਉਹ ਸਾਰਿਆਂ ਨੂੰ ਪਤਾ ਹੀ ਆ, ਉਹਨਾਂ ਨੇ ਖਾਸਾ ਲੰਬਾ ਬੇਵਕੂਫ ਬਣਾਇਆ ਆਪਾਂ ਨੂੰ ਕਈ ਸਾਲਾਂ ਤੱਕ।
ਹਾਂਜੀ ਹਾਂ। ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਸੋ ਮੈਨੂੰ ਇੰਨਾ ਵਿਸ਼ਵਾਸ ਨਹੀਂ, ਘਿਓ ਤਾਂ ਖਾਣਾ ਹੀ ਚਾਹੀਦਾ, ਇੱਥੇ ਬਹੁਤ ਲੋੜ ਆ ਕਿਉਂਕਿ ਇੱਥੇ ਫਿਜ਼ੀਕਲ ਵਰਕ ਬਹੁਤ ਜ਼ਿਆਦਾ ਆ।
ਹਾਂਜੀ
ਵਰਕ ਇਹ ਹੁਣ ਅੱਜ ਕੱਲ੍ਹ ਛੇ ਮਹੀਨੇ ਖੇਤੀ ਕਰਨਗੇ ਇਹਨਾਂ ਦੇ ਬੱਚੇ, ਉਹਨਾਂ ਦਿਨਾਂ 'ਚ ਆਪਣੀਆਂ ਹੁਣ ਇੱਥੇ ਮਈ ਜੂਨ ਦੀਆਂ ਛੁੱਟੀਆਂ ਹੁੰਦੀਆਂ ਨਾ, ਬੱਚੇ ਵਾਪਸ ਆਉਂਦੇ ਨੇ ਤੇ ਆਪਣੇ ਮਾਂ-ਬਾਪ ਨਾਲ ਖੇਤਾਂ 'ਚ ਕੰਮ ਕਰਾਉਂਦੇ, ਛੋਟੇ ਛੋਟੇ ਖੇਤ ਨੇ। ਤੇ ਜਦੋਂ ਧੁੱਪ ਨਿਕਲਦੀ ਹੈ ਇੱਥੇ ਜਿਹੜੇ ਜੜੀ ਬੂਟੀਆਂ ਨੇ ਨਾ ਉਹ ਬਰਫ਼ ਥੱਲੇ ਐਂ ਦੱਬੀਆਂ ਪਈਆਂ ਹੁੰਦੀਆਂ ਵੀ ਇੱਕ ਵਾਰੀ ਬਰਫ਼ ਨੂੰ ਕਹਿੰਦੀਆਂ ਵੀ ਤੂੰ ਹਟ ਸਹੀ, ਅਸੀਂ ਤੈਨੂੰ ਖਿੜ ਕੇ ਦਿਖਾਉਣੀ ਆ।
ਹਫਤੇ ਦੇ ਵਿੱਚ ਵਿੱਚ ਇਹ ਗ੍ਰੀਨ ਹੋਇਆ ਸਾਰਾ ਇਲਾਕਾ। ਜਦੋਂ ਮੈਂ ਆਇਆ ਸੀ ਨਾ, ਬਿਲਕੁਲ ਡੰਡੀਆਂ ਖੜੀਆਂ ਹੋਈਆਂ ਸੀ ਦਰਖਤਾਂ ਦੀਆਂ, ਹਫਤੇ ਦੇ ਵਿੱਚ ਵਿੱਚ ਸਾਰੇ ਹਰੇ ਭਰੇ ਹੋ ਗਏ।
ਜਿਵੇਂ ਆਪਾਂ ਬਾਈ ਜੀ ਘਿਓ ਦੀ ਗੱਲ ਕਰਦੇ ਸੀਗੇ, ਘਿਓ ਆਰਗੈਨਿਕ ਹੋਵੇ ਵਧੀਆ ਠੀਕ ਰਹਿੰਦਾ, ਜਿਵੇਂ ਪੰਜਾਬ ਦੇ ਵਿੱਚ ਥੋੜਾ ਜਿਹਾ ਰਿਹਾ।
ਹਾਂ, ਨਹੀਂ। ਚਲੋ ਮਿਲਾਵਟ ਵਾਲੀ ਚੀਜ਼ ਤਾਂ ਹਰ ਕੋਈ ਮਾੜੀ ਹੁੰਦੀ ਆ, ਪਰ ਘਿਓ ਬਾਰੇ ਮੈਂ ਬਹੁਤ ਹੀ ਲੰਬੀ ਚੌੜੀ ਗੱਲ ਇਸ ਲਈ ਨਹੀਂ ਕਰਦਾ ਕਿਉਂਕਿ ਮੈਂ ਕੋਈ ਕਿਉਂਕਿ ਮੈਂ ਕੋਈ ਡਾਕਟਰ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਪਰ
ਬਾਈ ਜੀ ਤੁਸੀਂ ਫਿਰ ਇੱਥੇ ਕਿਸ ਮਕਸਦ ਵਾਸਤੇ ਆਏ ਹੋ?
ਮੈਂ ਚਿਤਕਾਰਾ ਚ ਪੜਾਉਣਾ ਜੀ, ਉੱਥੇ ਮੇਰੀਆਂ ਛੁੱਟੀਆਂ ਸੀ ਅੱਜ ਕੱਲ, ਤੇ ਇੱਥੇ ਜ਼ਾਂਗਲਾ ਵੈਲੀ ਦੇ ਵਿੱਚ ਮੈਂ ਮਨਾਲੀ ਆਇਆ ਹੋਇਆ ਸੀ, ਮੇਰੇ ਵੱਡੇ ਭਰਾ ਦਾ ਉੱਥੇ ਹੋਟਲ ਹੈ ਤੇ ਉਹਨਾਂ ਦੇ ਇੱਥੇ ਲਿੰਕ ਨੇ ਇੱਥੇ ਬੱਚਿਆਂ ਨੂੰ ਨਾ ਤੇ ਨਨਜ਼ ਨੂੰ ਇੱਥੇ ਹਲੇ ਸਕੂਲ ਇਹਨਾਂ ਜਿਹੜੀਆਂ ਮੋਨਾਸਟਰੀਆਂ ਨੇ ਦੋ ਹਜ਼ਾਰ ਸਨ ਦੇ ਵਿੱਚ ਇਹਨਾਂ ਨੂੰ ਸਕੂਲ ਅਲਾਟ ਹੋਏ ਸੀ ਵੀ ਤੁਸੀਂ ਮੋਨਾਸਟਰੀਆਂ ਚਲਾ ਰਹੇ ਹੋ, ਨਾਲ ਨਾਲ ਬੱਚਿਆਂ ਨੂੰ ਵੀ ਪੜ੍ਹਾਓ, ਕਿਉਂਕਿ ਤੁਹਾਡੇ ਕੋਲੇ ਬੁੱਧਿਸਟ ਸਿੱਖਿਆ ਤਾਂ ਹੈਗੀ ਹੈ, ਸਾਰਾ ਦਿਨ ਤੁਸੀਂ ਚੈਂਟ ਕਰਦੇ ਹੋ ਜਾਂ ਬੁੱਧਿਸਟ ਫਿਲਾਸਫੀ ਡਿਸਕਸ ਕਰਦੇ ਹੋ, ਤਾਂ ਬੱਚਿਆਂ ਨੂੰ ਇਸੇ ਤਰ੍ਹਾਂ ਪਾਸ ਔਨ ਹੋ ਜਾਏਗੀ ਤੁਹਾਡੀ ਸਿੱਖਿਆ। ਸਰਕਾਰ ਨੇ ਦੋ ਹਜ਼ਾਰ ਸਨ ਚ ਮੋਨਾਸਟਰੀਆਂ 'ਚ ਸਕੂਲ ਅਲਾਉ ਕੀਤੇ ਸੀ, ਪਰ ਹੁਣ ਤੱਕ ਇੱਥੇ ਬਹੁਤੇ ਟੀਚਰ ਨਹੀਂ ਪਹੁੰਚ ਪਾਉਂਦੇ। ਇੱਕ ਤਾਂ ਇਹਨਾਂ ਦੇ ਆਪਣੇ ਜਿਹੜੇ ਬੰਦੇ ਉਹ ਪੜ੍ਹੇ ਲਿਖੇ ਜਿਹੜੇ ਉਹ ਵੱਡੇ ਸ਼ਹਿਰਾਂ 'ਚ ਸ਼ਿਫਟ ਹੋ ਜਾਂਦੇ ਆ, ਤੇ ਇੱਥੇ ਜੌਬ ਵਗੈਰਾ ਇੰਨੀ ਹੈ ਨਹੀਂ, ਤਾਂ ਪੈਸੇ ਦੀ ਹਾਂ ਬੰਦਾ ਹਾਂ ਤਾਂ ਇਹਨਾਂ ਕੋਲ ਟੀਚਰਾਂ ਦੀ ਕਮੀ ਹੁੰਦੀ ਹੈ, ਤਾਂ ਵਲੰਟੀਅਰ ਬੇਸਿਸ ਤੇ ਫਿਰ ਆਪਣੇ ਜਿਹੜੇ ਸ਼ਹਿਰਾਂ 'ਚੋਂ ਬੰਦੇ ਬਹੁਤ ਆਉਂਦੇ ਆ। ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਮੋਨਾਸਟਰੀ ਦੇ ਵਿੱਚ ਤੁਸੀਂ ਆ ਕੇ ਫਾਈਨ ਆਰਟ ਜੇ ਸਿਖਾਓਗੇ ਤੇ ਸਾਨੂੰ ਖੁਸ਼ੀ ਹੋਊਗੀ। ਮੇਰੇ ਕੋਲ ਟਾਈਮ ਸੀਗਾ, ਮੈਂ ਆ ਗਿਆ। ਹੁਣ ਇੱਥੇ ਬੱਚਿਆਂ ਨੂੰ ਛੋਟਿਆਂ ਨੂੰ ਮੈਂ ਫਾਈਨ ਆਰਟ ਸਿਖਾਉਣਾ, ਵੱਡੇ ਜਿਹੜੇ ਬੰਦੇ ਮਤਲਬ ਨਨਸ ਨੇ ਜਿਹੜੀਆਂ ਉਮਰ ਦਰਾਜ ਨਨਸ ਨੇ, ਉਹਨਾਂ ਨੂੰ ਮੈਂ thangka painting, miniature painting, Buddhist ਨਾਲ ਬੁੱਧਿਜ਼ਮ ਨਾਲ ਰਿਲੇਟਡ ਜਿਹੜੀਆਂ ਪੇਂਟਿੰਗਸ ਨੇ ਤੇ ਬੁੱਧਾ ਦੇ ਸੱਤ ਅੱਠ ਸਿੰਬਲ ਨੇ, ਧਰਮ ਚੱਕਰ ਪਰਿਵਰਤਨ ਤੇ ਹੋਰ ਸਾਰੀਆਂ ਚੀਜ਼ਾਂ, ਉਹਨਾਂ ਨੂੰ ਮੈਂ ਕਿਸ ਤਰ੍ਹਾਂ ਕਾਗਜ਼ ਤੇ ਪੇਂਟ ਕਰਨਾ ਹੈ, ਲੱਕੜੀ ਤੇ ਪੇਂਟ ਕਰਨਾ ਹੈ, ਫਿਰ ਲੱਕੜ ਨੂੰ ਤਰਾਸ਼ਣਾ ਜਿਹੜੀ ਲੱਕੜ 'ਚ ਮੀਨਾਕਾਰੀ ਹੁੰਦੀ ਆ ਉਹ ਸਿਖਾਉਣਾ। ਫਿਰ ਇਹਨਾਂ ਦਾ ਇੱਕ ਹੋਰ ਟ੍ਰੈਡੀਸ਼ਨ ਆ, ਇਹ ਜਿਹੜਾ ਨਦੀ ਦੇ ਵਿੱਚ ਜਾਣਗੇ, ਜਿਹੜਾ ਸਭ ਤੋਂ ਸੋਹਣਾ ਪੱਥਰ ਇਹਨਾਂ ਨੂੰ ਲੱਗਦਾ ਨਾ ਉਹਦੇ ਉੱਤੇ ਉਹਨੂੰ ਲੈ ਕੇ ਆਉਣਗੇ, ਉਹ ਉੱਤੇ ਓਮ ਮਾਨੀ ਪਦਮੇ ਹੋਮ ਕਰਕੇ ਇਹਨਾਂ ਦਾ ਇੱਕ ਮੰਤਰ ਆ, ਉਹ ਲਿਖਣਗੇ। ਤੇ ਫਿਰ ਇਹ ਇਹਨਾਂ ਦੇ ਜਿਹੜੇ ਚੌਰਤਨ ਬਣੇ ਹੁੰਦੇ ਨੇ ਜਗ੍ਹਾ ਜਗ੍ਹਾ, ਤੁਸੀਂ ਵਾਈਟ ਕਲਰ ਦੇ ਉਹ ਦੇਖੋਗੇ ਨਾ, ਉਹਨੂੰ ਚੌਰਤਨ ਕਹਿੰਦੇ ਨੇ। ਤਾਂ ਚੌਰਤਨ ਤੇ ਜਾਂ ਮਾਨੇ ਦੇ ਆਸ-ਪਾਸ, ਮਾਨੇ ਉਹ ਹੁੰਦਾ ਜਿਹੜਾ ਇਦਾਂ ਘੁੰਮਦਾ, ਕਲੌਕਵਾਈਜ਼ ਹੀ ਘੁੰਮਦਾ, ਤੇ ਇਹ ਕਲੌਕਵਾਈਜ਼ ਉਹਦੀ ਪਰਿਕਰਮਾ ਕਰਦੇ, ਜਿਵੇਂ ਆਪਾਂ ਨਿਸ਼ਾਨ ਸਾਹਿਬ ਦੀ ਪਰਿਕਰਮਾ ਕਰਦੇ ਹਾਂ ਗੁਰਦੁਆਰੇ ਜਾ ਕੇ, ਉਵੇਂ ਇਹ ਵੀ ਉਹਦੀ ਪਰਿਕਰਮਾ ਕਰਦੇ ਆ। ਪਿੰਡ ਦੇ ਵਿੱਚ ਜੇ ਸੜਕ ਦੇ ਕਿਨਾਰੇ ਬਣਿਆ ਹੋਊਗਾ ਨਾ ਤੇ ਤੁਰੇ ਜਾਂਦੇ ਹੋਣਗੇ, ਤਾਂ ਇਹ ਉਹਦੀ ਕਲੌਕਵਾਈਜ਼ ਇਸ ਤਰ੍ਹਾਂ ਆਪਦੇ ਸੱਜੇ ਹੱਥ ਉਸ ਨੂੰ ਰੱਖ ਕੇ ਪੂਰਾ ਉਹਦਾ ਗੇੜਾ ਦੇ ਕੇ ਉਸ ਨੂੰ ਘੁਮਾ ਕੇ ਫਿਰ ਇਹ, ਤਾਂ ਉਸ ਤਰ੍ਹਾਂ ਡੇਲੀ ਰੂਟੀਨ 'ਚ ਇਹਨਾਂ ਦੀ ਆਪਣੀ ਇੱਕ ਤਰ੍ਹਾਂ ਦੀ ਕਹਿ ਲਓ ਵੀ ਪ੍ਰੇਅਰ ਵੀ ਹੁੰਦੀ ਰਹਿੰਦੀ ਆ। ਤੇ ਉਹ ਫਿਰ ਮਾਨੇ ਜਿਹੜਾ ਹੈਗਾ ਉਹ ਗੋਲ ਘੁੰਮਣ ਵਾਲਾ ਮਾਨੇ ਆ, ਤੇ ਛੌਰਤਨ ਉਹਦੇ ਨਾਲ ਹੀ ਬਣਿਆ ਹੁੰਦਾ। ਛੌਰਤਨ ਦੇ ਫਿਰ ਉੱਥੇ ਨਾ ਤੁਸੀਂ ਦੇਖੋਗੇ ਪਦਮ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਪੱਥਰਾਂ ਦੀ ਪੂਰੀ ਇਹਨਾਂ ਨੇ ਸੜਕ ਦੇ ਉੱਤੇ ਇੱਕ ਲਾਈਨ ਬਣਾਈ ਹੋਈ ਹੈ।
ਬਣਾਈ ਹੋਈ ਆ।
ਤਾਂ ਉਸ ਥਾਂ ਤੇ ਇਹ ਓਮ ਪਦਮ ਮਾਨੀ ਪਦਮੇ ਹੋਮ ਲਿਖ ਕੇ ਉਹ ਪੱਥਰ ਨੂੰ ਰੱਖਦੇ ਨੇ, ਇਹਨਾਂ ਦੀ ਧਾਰਮਿਕ ਰਿਚੁਅਲ ਹੈ ਇੱਕ।
ਠੀਕ।
ਸੋ ਇਹ ਆ ਉਹ ਮਹਿਲ ਤੁਸੀਂ ਜ਼ਰੂਰ ਦੇਖਿਓ, ਉੱਥੇ ਤੁਹਾਨੂੰ ਪਤਾ ਲੱਗੇਗਾ ਪੁਰਾਣੇ ਦਿਨਾਂ 'ਚ ਨਾ ਰਾਜੇ ਨੇ ਸਾਰਿਆਂ ਨੂੰ ਇੱਕ ਇੱਕ ਕਮਰੇ ਦਾ ਜਿਹੜਾ ਘਰ ਹੈਗਾ ਬਣਾ ਕੇ ਦਿੱਤਾ ਹੋਇਆ ਸੀ, ਤੇ ਸਾਰਾ ਜ਼ਾਂਗਲਾ ਪਿੰਡ ਉੱਪਰ ਪਹਾੜੀ ਤੇ ਰਹਿੰਦਾ ਸੀ।
ਠੀਕ ਹੈ ਬਾਈ।
ਤੇ ਹਫ਼ਤਾ ਕੁ ਪਹਿਲਾਂ ਮੈਂ ਘੁੰਮ ਕੇ ਆਇਆ, ਮੈਨੂੰ ਪਤਾ ਲੱਗਿਆ ਹੁਣ ਇਹ ਜਿਸ ਤਰ੍ਹਾਂ ਪਹਾੜਾਂ ਦੇ ਵਿੱਚ ਤੁਸੀਂ ਆਓਗੇ ਨਾ, ਹਰ ਪਿੰਡ ਦਾ ਇੱਕ ਦੇਵਤਾ ਹੁੰਦਾ ਤੇ ਹਰ ਪਿੰਡ ਦੇ ਦੇਵਤੇ ਦੀ ਇੱਕ ਕਹਾਣੀ ਹੁੰਦੀ ਆ, ਉੱਥੇ ਫਿਰ ਰਾਜੇ ਦੇ ਮਹਿਲ ਦੀ ਵੀ ਕਹਾਣੀ ਹੁੰਦੀ ਆ।
ਹੁਣ ਨੌ ਸਦੀਆਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਹਾਣੀਆਂ ਬਣੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ
ਇੱਕ ਕਹਾਣੀ ਇਹ ਹੈ ਵੀ ਪਹਾੜੀ ਪਾਣੀ ਨਾ ਉੱਥੇ ਪਹਾੜੀ ਦੇ ਉੱਪਰ ਚੜ੍ਹਦਾ ਸੀ।
ਹਾਂਜੀ।
ਇਹ ਹੁਣ ਮੈਨੂੰ ਪਰਸੋਂ ਸੁਣਨ ਨੂੰ ਮਿਲਿਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਹਦੇ ਵਿੱਚ ਨਹੀਂ ਆਪਾਂ ਜਾਵਾਂਗੇ, ਪਰ ਕਿਉਂਕਿ ਆਪਾਂ ਇਸ ਇਲਾਕੇ 'ਚ ਘੁੰਮ ਰਹੇ ਹਾਂ ਤਾਂ ਆਪਾਂ ਨੂੰ ਜੋ ਸੁਣ ਹਾਂ ਜੋ ਵੀ ਆਪਾਂ ਨੂੰ ਸੁਣਨ ਨੂੰ ਮਿਲਦਾ ਇੱਕ ਵਾਰੀ ਉਹਨੂੰ ਸੁਣਨਾ ਚਾਹੀਦਾ।
ਹਰ ਇੱਕ ਉਸ ਦੀ ਮਨੌਤ ਹੁੰਦੀ ਹੈ ਕੋਈ ਨਾ ਕੋਈ ਪ੍ਰਬੰਧ।
ਤੇ ਮੈਨੂੰ ਜੋ ਸੁਣਨ ਨੂੰ ਮਿਲਿਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵੀ ਪਾਣੀ ਚੜ੍ਹਦਾ ਸੀ ਉਸ ਪਹਾੜੀ ਤੇ, ਤੇ ਰਾਣੀ ਨੇ ਨਾ ਰਾਜੇ ਨਾਲ ਲੜ ਕੇ ਕਿਸੇ ਵੇਲੇ ਉੱਥੇ ਪਤਾ ਨਹੀਂ ਤਾਂ ਆਪਦਾ ਬੱਚਾ ਨਹਿਲਾਤਾ ਉਸ ਦੇ ਵਿੱਚ, ਕਿਉਂਕਿ ਉਹ ਪਾਣੀ ਸਾਰਾ ਪਿੰਡ ਪੀਂਦਾ ਸੀ, ਤੇ ਜਾਂ ਉੱਥੇ ਕੱਪੜੇ ਧੋਤੇ, ਇਦਾਂ ਦਾ ਕੁਝ ਹੋ ਗਿਆ, ਤੇ ਉਹ ਜਿਹੜੀ ਨਦੀ ਆ ਕਹਿੰਦੇ ਵੀ ਗੁੱਸੇ ਹੋ ਗਈ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ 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 ਹਾਂਜੀ
ਹੁਣ ਤੁਸੀਂ ਉੱਥੇ ਜਾਓਗੇ ਨਾ ਤਾਂ ਇੱਕ ਉਹ ਬੁੱਧਿਸਟ ਫਲੈਗ ਲੱਗੇ ਹੋਏ ਨੇ ਤੇ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਜਾ ਕੇ ਪਾਣੀ ਦੀ ਆਵਾਜ਼ ਸੁਣਦੀ ਹੈ ਤੁਹਾਨੂੰ, ਪਾਣੀ ਨਹੀਂ ਆਉਂਦਾ।
ਹਾਂਜੀ। ਪਾਣੀ ਨਹੀਂ।
ਮੈਂ ਵੀ ਗਿਆ ਸੀ ਉੱਥੇ ਤੇ ਉਹਦੇ ਬੈਕ ਸਾਈਡ ਤੇ ਇੱਕ ਨਦੀ ਵਗਦੀ ਆ। ਮੇਬੀ ਮੈਨੂੰ ਤਾਂ ਇਹ ਪਹਿਲਾਂ ਲੱਗਿਆ ਵੀ ਮੈਨੂੰ ਉਹਦੀ ਨਦੀ ਦੀ ਇਕੋ ਸੁਣ ਰਹੀ ਆ, ਬਟ ਥੋੜੀ ਦੇਰ ਬਾਅਦ ਲੱਗਿਆ ਤਾਂ ਮੈਨੂੰ ਪਤਾ ਨਹੀਂ, ਜਾਂ ਕਹਿ ਲਓ ਵੀ ਸਾਈਕੋਲੋਜੀਕਲੀ ਬੰਦਾ ਇਹ ਗੱਲ ਸੁਣ ਕੇ ਰੈਡੀ ਹੋ ਜਾਂਦਾ, ਤਾਂ ਮੈਨੂੰ ਵੀ ਇਸ ਤਰ੍ਹਾਂ ਅਹਿਸਾਸ ਹੋਇਆ ਵੀ ਹਾਂ ਇੱਥੇ ਕਦੇ, ਕਿਉਂਕਿ ਆਸੇ-ਪਾਸੇ ਜਿਹੜੇ ਪੱਥਰ ਨੇ ਨਾ ਉਹਨਾਂ ਦੀ ਸ਼ੇਪ ਦੇਖ ਕੇ ਲੱਗਦਾ ਵੀ ਇੱਥੇ ਨਦੀ ਲੰਬੇ ਟਾਈਮ ਤੱਕ ਵਗੀ ਆ, ਤਾਂ ਕਰਕੇ ਗੋਲ ਨੇ।
ਹਾਂਜੀ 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 ਜੀ। ਹਾਂਜੀ। ਵਗੀ ਹੈ।
ਉਹ ਵੀ ਜ਼ਰੂਰ ਤੁਸੀਂ ਦੇਖਿਓ। ਬਾਕੀ ਮਹਿਲ ਦੇਖਣ ਵਾਲਾ ਤੇ ਉੱਥੇ ਪੁਰਾਣੇ ਟਾਈਪ ਦਾ ਜਿਹੜਾ ਪਿੰਡ ਆ ਉਹ ਬਣਿਆ ਹੋਇਆ।
ਠੀਕ ਹੈ, ਠੀਕ। ਹਾਂਜੀ, ਠੀਕ ਹੈ।
ਹਾਂ, ਅੱਛਾ ਮੈਂ ਇੱਕ ਚੀਜ਼ ਜ਼ਰੂਰ ਦੱਸ ਦਿਆਂ, ਜੇ ਹਲੇ ਵੀਡੀਓ ਚੱਲ ਰਿਹਾ, ਜੇ ਤੁਸੀਂ ਲਦਾਖ ਘੁੰਮਣ ਆਓ ਨਾ, ਖਾਸ ਕਰ ਆਪਣੇ ਪਲੇਨ ਏਰੀਆ ਦੇ ਬੰਦੇ, ਤਾਂ ਜਿਹੜੀ ਮੈਂ ਟੋਪ ਜਿਹਾ ਪਾਇਆ ਹੋਇਆ ਨਾ, ਇਹ ਫੁਕਰੀ ਮਾਰਨ ਨੂੰ ਨਹੀਂ ਪਾਇਆ ਹੋਇਆ, ਮੈਂ ਦੋਸਤ ਦੋਸਤਾਂ ਨੂੰ ਕਹਿ ਰਿਹਾ, ਇੱਥੇ ਧੁੱਪ ਬਹੁਤ ਤੇਜ਼ ਨਿਕਲਦੀ ਆ ਤੇ ਟੈਂਪਰੇਚਰ ਬਹੁਤ ਡਾਊਨ ਆ।
ਹਾਂਜੀ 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 ਹਾਂਜੀ
ਰਾਤ ਨੂੰ ਤਿੰਨ ਚਾਰ ਡਿਗਰੀ ਮਾਈਨਸ ਅੱਜ ਕੱਲ੍ਹ ਚਲਾ ਜਾਂਦਾ। ਹੁਣ ਆਪਾਂ ਬਾਈ ਮਈ ਨੂੰ ਗੱਲ ਕਰ ਰਹੇ ਹਾਂ ਤੇ ਬਾਈ ਮਈ ਦੀ ਕੱਲ੍ਹ ਦੀ ਰਾਤ ਜਿਹੜੀ ਇੱਕੀ ਮਈ ਦੀ ਹੈਗੀ ਆ, ਮਾਈਨਸ ਤਿੰਨ ਡਿਗਰੀ ਟੈਂਪਰੇਚਰ ਸੀ।
ਹਾਂਜੀ
ਤੇ ਦੂਸਰੇ ਦਿਨ ਜਦੋਂ ਧੁੱਪ ਨਿਕਲਣੀ ਉਹ ਬਹੁਤ ਤੇਜ਼ ਨਿਕਲਦੀ, ਇੱਥੇ ਪੋਲਿਊਸ਼ਨ ਜ਼ੀਰੋ ਪਰਸੈਂਟ ਆ ਤੇ ਤੁਹਾਨੂੰ ਸਨਬਰਨ ਹੋ ਜਾਂਦਾ। ਤਾਂ ਇੱਕ ਤਾਂ ਤੁਹਾਨੂੰ ਇਹ ਹੈਟ ਦੀ ਬਹੁਤ ਲੋੜ ਹੈ, ਇਹ ਮਜਬੂਰੀ ਹੈ ਇਸ ਇਲਾਕੇ ਦੀ। ਦੂਸਰਾ ਕਾਲਾ ਚਸ਼ਮਾ ਤੁਹਾਡੇ ਕੋਲੇ ਹੋਣਾ ਚਾਹੀਦਾ, ਕਿਉਂਕਿ ਅੱਖਾਂ ਚੁੰਧਿਆ ਜਾਂਦੀਆਂ ਨੇ, ਚਿੱਟੀਆਂ ਚੋਟੀਆਂ ਤੇ ਜਿਹੜੀ ਬਰਫ਼ ਆ ਉਹ ਤਾਂ ਜ਼ਿਆਦਾ ਰਿਫਲੈਕਟ ਕਰਦੀ ਆ।
ਜ਼ਿਆਦਾ ਅੱਖਾਂ 'ਚ ਜ਼ਿਆਦਾ ਜ਼ਿਆਦਾ ਵੱਜਦੀ।
ਹਾਂ, ਤੇ ਬਾਈਕਰਸ ਨੂੰ ਤਾਂ ਚਾਹੀਦਾ ਹੀ ਚਾਹੀਦਾ, ਆਮ ਵੀ ਜੇ ਤੁਸੀਂ ਥੋੜਾ ਜਿਹਾ ਸਕੂਨ ਨਾਲ ਨਜ਼ਾਰੇ ਲੈਣੇ ਨੇ ਪਹਾੜਾਂ ਦੇ ਤਾਂ ਤੁਹਾਨੂੰ ਕਾਲਾ ਚਸ਼ਮਾ ਇਹ ਜ਼ਰੂਰੀ ਆ।
ਰਿਫਲੈਕਟ ਹੁੰਦੀ ਹੈ।
ਹਾਂਜੀ
ਤੀਸਰਾ ਜਿਹੜਾ ਹੈਗਾ ਸਨਸਕ੍ਰੀਨ ਲੋਸ਼ਨ ਪੰਜਾਹ ਪਲੱਸ ਜੀ ਡੀ ਪੀ ਵਾਲਾ, ਜੀ ਡੀ ਪੀ ਜਾਂ ਪਤਾ ਨਹੀਂ ਉਹਦਾ ਕੁਝ ਹੁੰਦਾ ਇਦਾਂ ਦਾ ਮਾਰਕਾ, ਪੰਜਾਹ ਪਲੱਸ ਵਾਲਾ ਤੁਸੀਂ ਲੈ ਕੇ ਆਓ, ਸੋ that ਕਿ ਤੁਹਾਡੀ ਜਿਹੜੀ ਸਕਿਨ ਬਰਨ ਆ ਉਹ ਨਾ ਹੋਵੇ। ਨਹੀਂ ਤਾਂ ਬੰਦੇ ਨੂੰ ਇੱਥੇ ਸਕਿਨ ਬਰਨ ਹੱਥਾਂ ਤੇ ਹੋ ਜਾਂਦੀ ਹੈ, ਫਿਰ ਉਹ ਜਿਵੇਂ ਪੈਰਾਂ ਦੀਆਂ ਬਿਆਈਆਂ ਦੁਖਦੀਆਂ ਨਾ, ਇਸ ਤਰ੍ਹਾਂ ਸਕਿਨ ਦੁਖਦੀ ਆ।
ਹਾਂਜੀ ਹੈਗਾ ਜੀ।
ਹਾਂ, ਉਹ ਸਕਿਨ ਦੁਖਦੀ ਆ।
ਆਹ ਚੀਜ਼ਾਂ ਸਾਰੀਆਂ।
ਤੇ ਤੁਸੀਂ ਤਾਂ ਬਾਈਕਰ ਹੋ, ਤੁਸੀਂ ਬਾਈਕਰ ਦੇ ਉੱਤੇ ਨਾ ਇੱਕ ਅੱਜ ਕੱਲ ਉੱਥੇ ਮਾਸਕ ਆਂਦਾ, ਹਾਂ, ਇਹ ਜ਼ਰੂਰ ਚੜਾ ਕੇ ਤੁਸੀਂ ਬਾਈਕ ਰਾਈਡ ਕਰੋ, ਕਿਉਂਕਿ ਹਵਾ ਵੀ ਬਹੁਤ ਰੁੱਖੀ ਆ ਤੇ
ਉਹ ਹੈਗੇ ਹੈਗਾ। ਠੀਕ ਨਹੀਂ ਹੈਗਾ ਜੀ। ਹਾਂਜੀ।
ਰੁੱਖੀ ਹੈ, ਨਮੀ ਨਹੀਂ ਹੈ।
ਤੁਹਾਡੀ ਸਕਿਨ ਦਾ ਜਿਹੜਾ ਮੋਇਸਚਰ ਆ ਨਾ ਉਹ ਤੁਰੰਤ ਸੋਕ ਲੈਂਦੀ ਆ।
ਕੱਪੜੇ ਬਹੁਤ ਜਲਦੀ
ਕੱਪੜਾ ਵੀ
ਠੀਕ ਹੈ ਜੀ।
ਸੁੱਕਦੇ।
ਜਲਦੀ ਸੁੱਕਦਾ ਇੱਥੇ, ਕਿਉਂਕਿ ਨਮੀ ਹੈ ਨਹੀਂ।
ਕੱਪੜੇ ਤਾਂ ਸੁੱਕਦਾ ਹੀ ਹੈ ਜੋ, ਕਿਉਂਕਿ ਧੁੱਪ ਬਹੁਤ ਤੇਜ਼ ਆ, ਪਰ ਸਕਿਨ ਜਿਹੜੀ ਸੁੱਕ ਜਾਂਦੀ ਹੈ ਤੇ ਉਹ ਬਿਆਈਆਂ ਵਾਂਗੂ ਪਾਟ ਜਾਂਦੀ ਹੈ, ਫਿਰ ਉਹ ਦਰਦ ਕਰਦੀ ਹੈ, ਫਿਰ ਬੰਦੇ ਨੂੰ ਘੁੰਮਣ 'ਚ ਸਵਾਦ ਨਹੀਂ ਆਉਂਦਾ, ਬੰਦਾ ਕਹਿੰਦਾ ਕੀ ਹੋਈ ਜਾਂਦਾ ਯਾਰ, ਫਸ ਗਏ। ਜਦੋਂ ਪਹਿਲੀ ਵਾਰ ਮੈਂ ਬਾਈਕ ਟੂਰ ਦੋ ਹਜ਼ਾਰ ਅਠਾਰਾਂ ਚ ਲਾਇਆ ਸੀ, ਮੈਨੂੰ ਇਹ ਦਿੱਕਤਾਂ ਆਈਆਂ ਸੀ।
ਠੀਕ ਹੈ ਜੀ।
ਅਸੀਂ ਤਾਂ ਮਤਲਬ ਅਠਾਰਾਂ ਉੱਨੀ ਦਿਨਾਂ 'ਚ ਭੂਤਾਂ ਵਰਗੇ ਬਣ ਕੇ ਵਾਪਸ ਮੁੜੇ ਸੀ, ਬਹੁਤ ਭੈੜਾ ਲੱਗਦਾ ਸੀ।
ਹਾਂ ਹਾਂ।
ਤੇ ਭੈੜਾ ਤਾਂ ਚਲੋ ਕਾਲੇ ਪੀਲੇ ਹੋਣ 'ਚ ਕੋਈ ਹਰਜ ਨਹੀਂ ਹੈ, ਪਰ ਜਿਹੜੀਆਂ ਬਿਆਈਆਂ ਪੈ ਜਾਂਦੀਆਂ ਦਰਦ ਹੁੰਦਾ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਇਹ ਜ਼ਰੂਰ ਇਹ ਹੈਗੀ ਆ, ਲੈ ਕੇ ਆਓ, ਮਨਾਲੀ 'ਚ ਮਿਲ ਜਾਂਦੀਆਂ ਨੇ ਸਸਤੇ ਭਾਅ।
ਤਾਂ ਇਹ ਜ਼ਰੂਰ ਮੈਂ ਸਾਰਿਆਂ ਨਾਲ
ਠੀਕ।
ਇਹ ਵੀਰੇ ਕੋਲ ਤਾਂ ਹੈਗੀ ਆ।
ਸ਼ੇਅਰ ਕਰਨੀ ਸੀ।
ਇਹ ਵੀਰ ਜੀ, ਜਿਹੜਾ ਉਹ ਤੁਸੀਂ ਆਪਾਂ ਉਹਦੀ ਗੱਲ ਕਰ ਰਹੇ ਸੀ ਮਹਿਲ ਦੀ, ਕਿਹੜਾ ਪਿੰਡ ਆ ਉਹ, ਕਿਹੜਾ ਮਹਿਲ ਆ?
ਹਾਂਜੀ, Zangla ਪਿੰਡ ਹੀ ਹੈ ਜੀ ਉਹ, ਉਸੇ ਪਿੰਡ ਦੇ ਉਹ ਪਹਿਲਾਂ Zangla ਪਿੰਡ ਉੱਪਰ ਹੁੰਦਾ ਸੀ, ਉਹਦੇ ਕਰਕੇ ਹੀ ਥੱਲੇ ਹੁਣ ਵਸਿਆ।
Zangla palace.
ਠੀਕ ਹੈ, ਠੀਕ।
ਪਰ ਹੁਣ ਇਹ ਕਿਉਂਕਿ ਦੋ ਤਿੰਨ ਸਾਲ ਪਹਿਲਾਂ ਹੀ ਇੱਥੇ ਸੜਕ ਨਿਕਲੀ ਆ, ਬੀ ਆਰ ਓ ਨੇ ਬਣਾਈ ਆ, ਜਦੋਂ ਦਾ ਯੂਟੀ ਬਣਿਆ ਇੱਥੇ ਸੜਕ ਬਣ ਗਈ, ਤੇ ਸੜਕ ਆਉਣ ਨਾਲ ਹੁਣ ਲੋਕਾਂ ਦੇ ਅੰਦਰ ਇੱਕ ਇਹ ਕੌਨਫੀਡੈਂਸ ਵੀ ਆ ਗਿਆ, ਇਹਨਾਂ ਲੋਕਾਂ ਦੇ ਅੰਦਰ ਵੀ ਸਾਡਾ ਟਾਈਮ ਆ ਗਿਆ,
ਹਾਂਜੀ
ਹਾਂਜੀ।
ਅੱਜ ਤੱਕ ਨਹੀਂ ਆਇਆ ਸੀ, ਹੁਣ ਅਸੀਂ ਤਰੱਕੀ ਕਰਾਂਗੇ।
ਹੂੰ।
ਤੇ ਇੱਥੇ ਬਹੁਤ ਸਾਰੇ ਹੋਮ ਸਟੇ ਬਣ ਰਹੇ ਨੇ, ਹੋਟਲ ਬਣ ਰਹੇ ਨੇ, ਤੇ ਜਿਹੜੇ ਥੋੜ੍ਹੇ ਬਹੁਤ ਲੇਹ ਜਾਂ ਵੱਡੇ ਸ਼ਹਿਰਾਂ 'ਚ ਇੱਥੋਂ ਦੇ ਵਸਨੀਕ ਵਸੇ ਹੋਏ ਨੇ, ਜਾਂ ਕਹਿ ਲਓ ਕਿਸੇ ਤਰ੍ਹਾਂ ਦਾ ਫਾਈਨੈਂਸਰ ਲੱਭ ਕੇ ਚਾਰ ਚਾਰ ਪੰਜ ਪੰਜ ਮੰਜ਼ਿਲਾ ਹੋਟਲਾਂ ਦੀ ਵੀ ਕੰਸਟਰਕਸ਼ਨ ਥੱਲੇ ਚੱਲ ਰਹੀ ਆ, ਤੇ ਟੂਰ ਐਂਡ ਟਰੈਵਲ ਵੱਧ ਰਿਹਾ, ਲੋਕ ਥੋੜ੍ਹੇ ਜਿਹਾ ਆਪਣਾ ਕੈਫੇ ਵਗੈਰਾ ਖੋਲ੍ਹ ਰਹੇ ਨੇ।
ਹਾਂਜੀ ਹਾਂਜੀ।
ਤਾਂ ਹੁਣ ਇਸ ਤਰ੍ਹਾਂ ਇੱਥੇ ਪਹਿਲਾਂ ਇੱਕ ਸੌ ਬਿਆਸੀ ਪਿੰਡ ਸੀਗੇ, ਹੁਣ ਵੀ ਵਿਕੀਪੀਡੀਆ ਤੇ ਇੱਕ ਸੌ ਬਿਆਸੀ ਪਿੰਡ ਕਹਿੰਦਾ, ਪਰ ਜਿਹੜੇ ਪਿੰਡ ਵਾਲੇ ਮੰਨਦੇ ਆ ਵੀ ਸਾਡੇ ਅਸਲੀ ਘਰ ਤਾਂ ਅੱਸੀ ਨੇ, ਇੱਕ ਸੌ ਬਿਆਸੀ ਕਿਸ ਤਰ੍ਹਾਂ ਹੋ ਗਏ ਪਤਾ ਨਹੀਂ।
ਹਾਂਜੀ
ਤਾਂ ਪਿੰਡ ਵੀ ਵਾਧਾ ਵਾਧਾ ਹੁਣ ਇਹ ਤਿੰਨ ਪਿੰਡ ਬਣ ਗਏ ਨੇ। Zangla ਉੱਪਰ ਵਾਲਾ ਪਿੰਡ ਆ ਜਿਹੜਾ ਇੱਥੇ ਤੁਹਾਨੂੰ ਦਿਖੇਗਾ, ਅੱਸੀ ਅੱਸੀ ਪਚਾਸੀ ਘਰਾਂ ਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਥੱਲੇ ਵਾਲੇ ਦਾ ਇਹਨਾਂ ਨੇ ਮੈਨੂੰ ਨਾਮ ਦੱਸਿਆ ਸੀਗਾ ਪਰ ਮੈਂ ਭੁੱਲ ਗਿਆ। ਉਸ ਤੋਂ ਥੱਲੇ ਫਿਰ ਇੱਕ ਹੋਰ ਪਿੰਡ ਆ ਜਿੱਥੇ ਉਹ ਬੀ ਆਰ ਓ ਨੇ ਹੈਲੀਪੈਡ ਬਣਾਈ ਹੋਈ ਆ।
ਜਿਵੇਂ ਨਦੀ ਦੇ ਕੰਢੇ ਉੱਧਰ।
ਹਾਂ, ਤਾਂ ਉਹ
ਊਂ ਇੱਦਾਂ ਹੁੰਦਾ ਨਾ ਬਾਈ ਜੀ, ਮਤਲਬ ਕਿ ਚਾਰ ਚਾਰ ਘਰ ਇਕੱਠੇ ਹੋਣ, ਉੱਥੇ ਇੱਕ ਪਿੰਡ ਨੂੰ ਪਿੰਡ ਕਹਿ ਦਿੰਦੇ ਆ ਨਾ, ਨਾਮ ਦੇ ਦਿੰਦੇ ਆ।
ਬਸ ਉਹ ਹਾਂ ਉਹ ਪਹਿਲਾਂ ਉਹਨੂੰ ਕਹ ਲਓ ਮੁਹੱਲਾ ਬਣ ਗਿਆ, ਮੁਹੱਲੇ ਤੋਂ ਦੋ ਚਾਰ ਹੋਰ ਵੱਧ ਗਏ ਤਾਂ ਪਿੰਡ ਬਣ ਜਾਂਦਾ। ਇਹ ਪਿਛਲੇ ਅਠਾਰਾਂ ਵੀਹ ਸਾਲਾਂ ਦੇ ਵਿੱਚ ਹੀ ਇਹ ਸਾਰਾ ਮਸ਼ਰੂਮਿੰਗ ਹੋਈ ਹੈ।
ਪਿੱਛੇ ਦੇਖਦੇ ਆਏ ਆ ਮਤਲਬ ਕਿ ਅਸੀਂ ਵੀ ਚਾਰ ਚਾਰ ਘਰ ਹੀ ਨੇ ਪਿੰਡਾਂ ਦੇ ਨਾਮ ਦਿੱਤੇ ਲੋਕ।
ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ
ਹਾਂ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਇਹ ਲੋਕੀ ਯੂਟੀ ਚ ਆ ਕੇ ਜ਼ਿਆਦਾ ਖੁਸ਼ ਆ ਜੀ।
ਅਸਥਾਨ ਬਾਰੇ ਤੇ ਉਸ ਅਸਥਾਨ ਬਾਰੇ ਦੱਸਿਆ।
ਯੂਟੀ ਚ ਆ ਕੇ ਬਹੁਤ ਖੁਸ਼ ਨੇ ਕਿਉਂਕਿ ਇਹਨਾਂ ਨੂੰ ਐਂ ਲੱਗਦਾ ਨਾ ਵੀ ਸਾਡਾ ਹੁਣ ਬਜਟ ਅੱਡ ਤੋਂ ਬਣਨ ਲੱਗ ਗਿਆ। ਪਹਿਲਾਂ ਸਾਰਾ ਜੇ ਐਂਡ ਕੇ ਦਾ ਰੀਜਨ ਸੀ ਤੇ ਜਾਂਦਾ ਸਾਰਾ ਕਸ਼ਮੀਰੀ ਸੀ, ਸ਼੍ਰੀਨਗਰ ਤੇ ਉਧਰ ਸਾਰਾ ਲੱਗ ਜਾਂਦਾ ਸੀ।
ਹਾਂ, ਇਕੱਠਾ ਕਸ਼ਮੀਰ ਲੱਗ ਜਾਂਦੇ।
ਤਾਂ ਹੁਣ ਇਹਨਾਂ ਨੂੰ ਬਜਟ ਕੁਛ ਤਾਂ ਮਿਲਣ ਲੱਗਿਆ। ਸੜਕਾਂ ਸੁੜਕਾਂ ਦੋ ਤਿੰਨ ਸਾਲਾਂ 'ਚ ਹੀ। ਗੱਡੀਆਂ ਜਿਹੜੀਆਂ ਤੁਸੀਂ ਇੱਥੇ ਜਿੰਨੀਆਂ ਦੇਖੋਗੇ ਸਾਰੀਆਂ ਗੁੜਗਾਉਂ, ਦਿੱਲੀ ਨੰਬਰ, ਚੰਡੀਗੜ੍ਹ ਨੰਬਰ ਨੇ, ਐਚ ਆਰ ਛੱਬੀ ਨੇ, ਪੀ ਬੀ ਦਸ ਨੇ,
ਹਾਂਜੀ।
ਹੈਗੀਆਂ ਜੀ, ਹਾਂ ਦੇਖੀਆਂ ਹੋਈਆਂ,
ਲੁਧਿਆਣੇ ਦੀਆਂ ਸੈਕਿੰਡ ਹੈਂਡ ਗੱਡੀਆਂ ਹੁਣੇ ਹੁਣੇ ਹੀ ਇੱਥੇ ਗੱਡੀਆਂ ਲੋਕਾਂ ਨੂੰ।
ਦੇਖੀਆਂ ਹੋਣੀ ਰਾਸਤੇ 'ਚ ਬਥੇਰੀਆਂ ਮਿਲੀਆਂ ਸੀਗੀਆਂ ਦੋ ਤਿੰਨ।
ਹਾਂ ਮਤਲਬ ਤੇ ਇੱਕ ਉਹ ਜਿਹੜਾ ਸਾਹਮਣੇ ਤੁਸੀਂ ਟਾਵਰ ਦੇਖ ਰਹੇ ਹੋ, ਇੱਕ ਸਾਲ ਪਹਿਲਾਂ ਉਹ ਟਾਵਰ ਆਇਆ ਤੇ ਇੱਥੇ ਇੱਕ ਸਾਲ ਪਹਿਲਾਂ ਹੀ ਮੋਬਾਈਲ ਆਏ ਆ।
ਠੀਕ ਹੈ।
ਤੇ ਹੁਣ ਉਹ ਸਾਰੇ ਨਾ ਸ਼ਾਮ ਨੂੰ, ਪਹਿਲਾਂ ਤਾਂ ਇੱਥੇ ਲੋਕ ਕੰਮ ਕਰਦੇ ਸੀ ਤੇ ਮੁੰਡੇ ਚਲੋ ਸ਼ਾਮ ਨੂੰ ਕੁਝ ਖੇਡ ਲੈਂਦੇ ਸੀ ਕ੍ਰਿਕਟ ਵਗੈਰਾ, ਹੁਣ ਸ਼ਾਮ ਨੂੰ ਸਾਰੇ ਉਹ ਟਾਵਰ ਦੇ ਥੱਲੇ ਹੁੰਦੇ ਤੇ ਉਹ ਰੀਲਾਂ ਦੇਖ ਕੇ ਆਪਣੇ ਆਪ ਨੂੰ ਅਪਡੇਟ ਕਰਦੇ ਵੀ ਸਾਨੂੰ ਹੁਣ ਦੁਨੀਆ ਬਾਹਰ ਚੱਲ ਕੀ ਰਿਹਾ ਪਤਾ ਲੱਗੇ।
ਹੁਣ ਉਹ ਫੋਨਾਂ
ਹਾਂਜੀ ਹਾਂ।
ਸੋ ਬਹੁਤ ਉਹ ਚੀਜ਼ਾਂ ਨੂੰ ਉਸੇ ਤਰ੍ਹਾਂ ਫਿਰ ਸ਼ਹਿਰਾਂ ਦੀਆਂ ਬਿਮਾਰੀਆਂ ਵੀ ਆ ਰਹੀਆਂ ਇੱਥੇ। ਮੈਂ ਤਾਂ ਪੰਦਰਾਂ ਦਿਨਾਂ 'ਚ ਨੋਟ ਕੀਤਾ ਇੱਥੇ ਕੁਰਕੁਰੇ ਪਹੁੰਚ ਗਏ ਨੇ। ਛੇ ਮਹੀਨੇ ਪਹਿਲਾਂ ਇੱਕ ਦੁਕਾਨ ਖੁੱਲ੍ਹੀ ਆ ਤੇ ਸਭ ਤੋਂ ਪਹਿਲਾਂ ਉੱਥੇ ਕੁਰਕੁਰੇ, ਡਿਊ, ਪੈਪਸੀ, ਫਲਾਣ ਢਮਕਾਣ, ਜਿਹੜਾ ਜਿੰਨੀਆਂ ਬਿਮਾਰੀਆਂ ਨੇ ਫਰਸਟ੍ਰੇਸ਼ਨ ਦਾ ਤੇ ਮੋਟਾਪਾ ਤੇ ਉਹ ਸਾਰਾ ਹੁਣ ਆਊਗਾ। ਫਿਰ ਉੱਥੇ ਕੀ ਹੋਇਆ ਵੀ ਛੇ ਮਹੀਨਿਆਂ 'ਚ ਇਹਨਾਂ ਨੇ ਇੰਨੇ ਕੁਰਕੁਰੇ ਤੇ ਉਹ ਸਾਰਾ ਕੁਝ ਕੰਜ਼ਿਊਮ ਕਰਨ ਲੱਗ ਗਏ। ਹੁਣ ਇੱਥੇ ਹਰ ਹਫ਼ਤੇ ਕਲੀਨਲੀਨੈਸ ਡਰਾਈਵ ਚਲਾਉਣੀ ਪੈਂਦੀ ਆ ਤੇ ਉਹ ਗੱਟਿਆਂ ਦੇ ਗੱਟੇ ਜਿਹੜੇ ਹੈਗੇ ਆ ਉਹ ਕੁਰਕਰਿਆਂ ਦੇ ਪੈਕੇਟ ਤੇ ਉਹ ਸਾਰੇ ਮਤਲਬ
ਉਹ
ਠੀਕ।
ਹੁਣ ਇਹਨਾਂ ਲੋਕਾਂ ਨੂੰ ਚਾਹੀਦਾ ਵੀ ਆਪਦੇ ਇਲਾਕੇ ਨੂੰ ਬਚਾਉਣ ਵਾਸਤੇ, ਕਿਉਂਕਿ ਜਿੰਨਾ ਇਹ ਸ਼ੁੱਧ ਰਹੂਗਾ ਤਾਂਹੀਓ ਅਸੀਂ ਘੁੰਮਣ ਆਵਾਂਗੇ ਆਪਾਂ ਸਾਰੇ ਹਨਾ
ਬਚਾਉਣ ਵਾਲੇ ਕੁਛ ਨਾ ਕੁਛ
ਹਾਂਜੀ ਹਾਂਜੀ
ਪਲੇਨ ਏਰੀਆ ਦੇ ਬੰਦੇ।
ਸਹੀ ਨਹੀਂ ਕਿਸੇ ਨੇ ਆਉਣਾ ਨਹੀਂ ਜੀ।
ਹਾਂਜੀ
ਤੇ ਇੱਥੇ ਹੁਣ ਅਵੇਅਰਨੈਸ ਫੈਲਾਉਣ ਲਈ ਹੁਣ ਸਾਹਮਣੇ ਤੁਸੀਂ ਉਹ ਗੱਡੀ ਦੇਖ ਰਹੇ ਹੋ ਜਿਹੜੀ ਆ ਚਿੱਟੇ ਰੰਗ ਦੀ, ਇੱਥੇ ਇਹ ਗੱਡੀ ਵਾਲੇ ਜਿਹੜੇ ਬੰਦੇ ਨੇ ਸਨੋ ਲੈਪਰਡ ਦਿਖਾਉਣ ਦਾ ਕੰਮ ਕਰਦੇ ਨੇ।
ਹਾਂਜੀ।
ਤੇ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਮੈਂ ਸੁਣਿਆ, ਪੈਂਤੀ ਚਾਲੀ ਸਾਲ ਪਹਿਲਾਂ ਇੱਥੇ ਉਸ ਤਰ੍ਹਾਂ ਖੇਤੀ ਨਹੀਂ ਸੀ ਹੁੰਦੀ, ਖੇਤੀ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਹੀ ਹੋਣ ਲੱਗੀ ਆ। ਤੇ ਖੇਤੀ ਜਾਂ ਤਾਂ ਕਹਿ ਲਓ ਵੀ ਪਾਣੀ ਤਾਂ ਸੀਗਾ ਗਲੇਸ਼ੀਅਰ ਦਾ, ਨਦੀ ਵਗਦੀ ਸੀ, ਪਰ ਲੋਕਾਂ ਨੂੰ ਖੇਤੀ ਉਵੇਂ ਕਹਿ ਲਓ ਜਾਂ ਤਾਂ ਕਰਨੀ ਨਹੀਂ ਸੀ ਹੁੰਦੀ, ਰੁਝਾਨ ਨਹੀਂ ਸੀਗਾ, ਤੇ ਸ਼ਿਕਾਰ ਕਰਕੇ ਹੀ ਖਾਂਦੇ ਸੀ। ਤੇ ਫਿਰ ਜਿਹੜੀ ਇਹ ਗੱਡੀ ਹੈਗੀ ਆ ਇੱਥੋਂ ਦੇ ਰਾਜੇ ਦੀ ਆ, ਰਾਜਕੁਮਾਰ ਦੀ ਆ, ਹੁਣ ਉਹ ਅੰਦਰ ਗਏ ਹੋਏ ਨੇ ਤੇ ਉਹ ਬਾਹਰ ਗਏ ਫੋਰਨ ਕੰਟਰੀ ਘੁੰਮਣ, ਤੇ ਉਹਨਾਂ ਨੂੰ ਪਤਾ ਲੱਗਿਆ ਯਾਰ ਵੀ ਜਿਹੜੇ ਸਾਡੇ ਇੱਥੇ ਜਾਨਵਰ ਨੇ ਉਹ ਕਿੰਨੇ ਕੀਮਤੀ ਤੇ ਕਿੰਨੇ ਰੇਅਰ ਜਾਨਵਰ ਨੇ, ਆਈਬੈਕਸ ਆ, ਸਨੋ ਲੈਪਰਡ ਆ, ਅਸੀਂ ਸ਼ਿਕਾਰ ਕਰਕੇ ਕਿਉਂ ਖਾਂਦੇ ਆ। ਤਾਂ ਉਹਨਾਂ ਨੇ ਸਾਰੇ ਪਿੰਡ ਨੂੰ ਅਵੇਅਰ ਕੀਤਾ। ਤੇ ਇੱਕ ਗੱਲ ਹੈ ਚੰਗੀ ਇਹਨਾਂ ਲੋਕਾਂ ਦੀ ਵੀ ਜਿਹੜੀ ਗੱਲ ਇਹਨਾਂ ਨੂੰ ਸਮਝ ਆ ਜਾਏ ਨਾ, ਬਹੁਤ ਛੇਤੀ ਅਮਲ ਕਰਦੇ। ਤੇ ਉਹ ਸਾਰੇ ਪਿੰਡ ਨੇ ਇਕੱਠੇ ਕਰਕੇ ਆਪਦੇ ਸ਼ਿਕਾਰ ਦੇ ਹਥਿਆਰ ਜਿਹੜੇ ਹੈਗੇ ਆ, ਇੱਥੇ ਇੱਕ ਮੰਦਿਰ ਬਣਿਆ ਹੋਇਆ ਥੱਲੇ, ਬੁੱਧਿਸਟ ਮੰਦਿਰ, ਉਹਦੇ ਵਿੱਚ ਜਮ੍ਹਾਂ ਕਰਤੇ ਤੇ ਸਹੁੰ ਖਾਧੀ ਵੀ ਅਸੀਂ ਅੱਜ ਤੋਂ ਬਾਅਦ ਸ਼ਿਕਾਰ ਨਹੀਂ ਕਰਾਂਗੇ। ਹੁਣ ਇਹ ਸ਼ਿਕਾਰ ਨਹੀਂ ਕਰਦੇ, ਪੂਰੀ ਤਰ੍ਹਾਂ ਵੈਜੀਟੇਰੀਅਨ ਨੇ। ਦੂਸਰਾ ਫੂਡ ਇਹਨਾਂ ਦਾ ਬੜਾ ਔਰਗੈਨਿਕ ਆ, ਰੇਹਾਂ ਸਪਰੇਹਾਂ ਇੱਥੇ ਪਹੁੰਚੀਆਂ ਨਹੀਂ, ਤੇ ਬਿਲਕੁਲ ਸ਼ੁੱਧ ਖਾਣਾ ਖਾਂਦੇ ਆ। ਤੇ ਹੁਣ ਇਹ ਜਿਹੜੇ ਹੈਗੇ ਨੇ ਇਹ ਵਾਈਲਡ ਲਾਈਫ ਕੰਜ਼ਰਵੇਟਿਵ ਕੰਜ਼ਰਵੇਸ਼ਨ ਤੇ ਕੰਮ ਕਰਦੇ ਆ। ਹੁਣ ਇਹ ਸਨੋ ਲੈਪਰਡ ਦਿਖਾਉਣ ਦਾ ਕੰਮ ਕਰਦੇ ਆ। ਆਈਬੈਕਸ ਤਾਂ ਮੈਂ ਉਹ ਤੁਸੀਂ ਹੁਣ ਜਾਓਗੇ ਨਾ ਮਹਿਲ ਦੇਖਣ, ਹੋ ਸਕਦਾ ਤੁਹਾਨੂੰ ਮਿਲ ਜਾਵੇ। ਆਈਬੈਕਸ ਦੀ ਫੈਮਿਲੀ ਤਾਂ ਪਰਸੋਂ ਚੌਥੇ ਮੈਂ ਦੇਖੀ ਆ ਉੱਥੇ, ਜਿਹੜੇ ਉਹ ਇਸ ਤਰ੍ਹਾਂ ਲੰਬੇ ਸਿੰਗਾਂ ਵਾਲੇ ਜਾਨਵਰ ਹੁੰਦੇ
ਅੱਛਾ, ਹਾਂਜੀ
ਉਹ ਪਿੱਛੇ ਨੂੰ
ਨਾ,
ਹਾਂਜੀ
ਮੁੜਦੇ ਉਹ।
ਪਿੱਛੇ ਨੂੰ ਮੁੜਦੇ, ਜਿਹੜੇ ਬੜੇ ਫੇਮਸ ਇੱਥੇ ਤੁਸੀਂ ਪੋਸਟਰਾਂ 'ਚ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦੇਖੇ ਹੋਣਗੇ, ਮੈਂ ਲਾਈਵ ਦੇਖੇ ਨੇ। ਸੋ ਹੁਣ ਇੱਥੇ ਉਹ ਬਹੁਤ ਜਾਨਵਰ ਬਚੇ ਹੋਏ ਨੇ ਤੇ ਵੱਧ ਵੀ ਰਹੇ ਨੇ, ਇਹ ਸੋਹਣੀ ਗੱਲ ਹੈ ਇੱਥੋਂ ਦੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਓਕੇ।
thank you ਜੀ। ਜੀ।
ਕੱਟ।
ਉਹ ਬਹੁਤ।
ਲਓ ਜੀ, ਬਾਈ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਵੀਡੀਓ ਚੰਗੀ ਲੱਗੀ, ਜਾਣਕਾਰੀ ਕਹਾਣੀ ਇਹ ਚੰਗੀ ਲੱਗੀ ਤਾਂ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਜਰੂਰ ਇਹਨਾਂ ਇਲਾਕਿਆਂ ਦੇ ਵਿੱਚ ਆਇਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।